ਝੋਨੇ ਐਡੇ ਸੋਹਣੇ
ਪੱਕਾ ਆਵੇ ਪੱਕੀ ਜਾਂਦੀ ਆ, ਕਿਰਾਏ ਮਾਰਦੇ ਰਹੇ ਕੱਲ, ਮਿੱਟੀ ਹੋ ਗਈ, ਉਹ ਉੱਥੋਂ ਤਾਈਂ ਪਾਣੀ ਚਲੇ ਗਿਆ। ਉਹ ਤਾਂ ਤੁਹਾਨੂੰ ਆਟੋਮੈਟਿਕ ਹੀ ਪਤਾ ਲੱਗੀ ਜਾਣਾ, ਸਾਡੇ ਦੱਸਣ ਦੀ ਲੋੜ ਹੀ ਨਹੀਂ ਪੈਣੀ।
ਇਹ ਹੁਣ ਸਲਾਬ ਤਾਂ ਚੜ੍ਹਦੀ ਜਾਣੀ।
ਤਗੜੇ ਜੇ ਵੀਰ ਜਿਹੜੇ ਜ਼ਿੰਦਗੀ ਅੱਗੇ ਬਤੀਤ ਕਰਦੇ ਜੀ।
ਯਾਰ ਕੋਈ ਸਰਕਾਰ ਨਹੀਂ ਨਾ ਸਾਡੀ ਸੁਣਾਈ ਨਹੀਂ
ਹੁਣ ਜ਼ੋਰ ਵੀ ਕੀ ਆ?
ਸਾਨੂੰ ਤਾਂ ਨਹੀਂ ਕਹਿੰਦੇ ਸਾਨੂੰ ਥਾਂ ਉੱਧਰ ਲੈ ਦੇਣ।
ਕਰਦੀ। ਜੇ ਸਾਨੂੰ ਥਾਂ ਹੀ ਇਕੱਲਾ ਲੈ ਦੇਣ ਸਰਕਾਰ ਕੋਈ ਵੀ ਹੈ ਨਾ, ਬ- ਜਿਹੜੀ ਵੀ ਮੌਜੂਦਾ ਹੋਵੇ, ਅ, ਪ- ਅਸੀਂ ਤਾਂ ਪਹਿਲੋਂ ਤੋਂ ਲੈ ਕੇ ਪਿੱਟ ਰਹੇ ਆ
ਸਰਕਾਰਾਂ ਨੇ ਨਹੀਂ, ਸੰਤਾਂ ਨੇ, ਸੰਸਥਾ
ਨਹੀਂ, ਪਿੱਛੇ ਪਿੱਛੇ ਜੇ
ਵੀ ਅਸੀਂ ਸਾਨੂੰ ਨਾ ਰਾਸ਼ਨ ਦਿਓ
ਨਹੀਂ ਕਰਨਾ।
ਪਿੱਛੇ ਜੇ ਆਂਦੇ ਸੀ ਵੀ ਇਹ ਪਿੰਡ ਜਿਹੜੇ ਸੰਘੇੜਾ ਹੋ ਗਿਆ, ਕੌਡੀ ਵਾਲਾ ਹੋ ਗਿਆ, ਬਾਹਰ ਕੱਢਣੇ ਆ।
ਨਾ ਦੂਜਾ ਸਾਨੂੰ ਕੋਈ ਹੋਰ ਚੀਜ਼ ਦਿਓ।
ਕਿਵੇਂ ਕਿਵੇਂ ਵੀਰੇ ਇਧਰ ਆਏ ਮਾੜਾ ਦੱਸੋ।
ਕੁਛ ਨਹੀਂ, ਉਹ ਗੱਲਾਂ ਹੀ ਸੀਗੇ।
ਵੀ ਅਸੀਂ ਤਾਂ ਸਰਕਾਰ ਮੂਹਰੇ ਬੇਨਤੀ ਇਹ ਕਰਦੇ ਹਾਂ ਵੀ ਸਾਨੂੰ ਹਰ ਵੇਰੀ ਦੀ ਫੰਦੀ ਜਿਹੜੀ ਸਾਡੇ ਗਲ 'ਚ ਪੈ ਰਹੀ ਆ ਨਾ ਪਵੇ। ਪਹਿਲੋਂ ਸਭ ਤੋਂ ਅਕਾਲੀਆਂ ਦੀ ਸਰਕਾਰ ਸੀ, ਮੁੜ ਕੇ ਕਾਂਗਰਸ ਦੀ ਆ ਗਈ, ਉਦੋਂ ਤੋਂ ਲੈ ਕੇ ਪਿੱਟ ਰਹੇ ਆ ਵੀ ਇਸ- ਕਿਰਪਾ ਕਰਕੇ ਨਾ ਵੀ ਸਾਨੂੰ
ਵੇਖ ਲਓ ਜੀ ਆਹ।
ਨਹੀਂ, ਬਹੁਤ ਨੁਕਸਾਨ ਹੋਇਆ ਬਾਪੂ।
ਨਾ ਬਾਹਰ ਕੱਢਿਆ ਜਾਵੇ, ਵੀ ਸਾਨੂੰ ਥਾਂ ਹੀ ਲੈ ਦਿਓ, ਅਸੀਂ ਆਪੇ ਆਪਦੀਆਂ ਇੱਟਾਂ ਰੋੜੇ ਉਧੇੜ ਲਾਂਗੇ ਇੱਥੋਂ।
ਉਹ ਤੂੜੀ ਉਹ ਨਹੀਂ ਨਹੀਂ ਹੋਰ ਵੀ ਨੁਕਸਾਨ ਹੋ ਜਾਣਾ ਗਾ ਅਜੇ ਤਾਂ ਸਲਾਬ ਨਾਲ ਤਾਂ ਹੋ ਜਾਣਾ ਨੁਕਸਾਨ।
ਇੰਨੇ ਕੁ ਪਰੇਸ਼ਾਨ ਹੋਈਦਾ ਤਿੰਨ ਤਿੰਨ ਮਹੀਨੇ ਨਾ ਬਹੁਤ ਜ਼ਿਆਦਾ ਪਰੇਸ਼ਾਨੀ ਝੱਲਦੇ ਆ। ਜੇ ਰਾਤ ਦੇ ਵਿਖੇ 'ਚ ਪਾਣੀ ਆ ਜੇ ਤੇ ਬਹੁਤ ਐਤਕੀ ਅ, ਦਿੱਕਤ ਨਾਲ ਨਿਕਲੇ ਹੋਏ, ਉੱਤੋਂ ਮੀਂਹ ਪਈ ਜਾਂਦਾ ਸੀ ਤੇ ਥੱਲਿਓਂ ਪਾਣੀ ਸੀਗਾ। ਬਹੁਤ ਜ਼ਿਆਦਾ ਕੋਸ਼ਟ ਨਾਲ ਬੱਚੇ ਕੱਢੇ ਆ।
ਬਹੁਤ ਔਖੇ ਹੋ ਗਏ।
ਉਹ ਮਾਲ ਤਾਂ ਸਾਡੇ ਤੋਂ ਮੌਕੇ ਤੇ ਨਿਕਲਿਆ ਹੀ ਨਹੀਂਗਾ।
ਕਿਆ ਬਣੂ?
ਮੇਰੀ ਤੇ ਜੋ ਵਹਿੜ ਸੀਗੀ ਬਹੁਤ ਵਧੀਆ, ਅਮ, ਕਿ- ਕਿੱਡੀ ਸਾਰੀ, ਉਹ ਪਤਾ ਨਹੀਂ ਵੀ ਰਾਤ ਨੂੰ ਸੱਪ ਚੜਿਆ ਕਿ ਕੀ।
ਨਹੀਂ, ਧੰਨਵਾਦ।
ਕਿਹੜਾ ਪਿੰਡ ਵੀਰੇ, ਮਾੜਾ ਪਿੰਡ ਦੱਸ ਦੇ।
ਪਿੰਡ ਕੰਬੋ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ।
ਹੂੰ। ਅੱਛਾ, ਧਰਮਕੋਟ।
ਹਾਂਜੀ।
ਸਰਕਾਰ ਦੇ ਕਿਸੇ ਨੁਮਾਇੰਦੇ ਨੇ ਤੁਹਾਡੀ ਇੱਥੇ ਸਾਰ ਲਈ ਆ ਕੇ?
ਕਿਸੇ ਨੇ ਸਾਨੂੰ ਇੱਥੇ ਉਹ ਉਹੋ ਜਿਹੀ ਗੱਲਬਾਤ ਤਾਂ ਨਹੀਂ ਪੁੱਛੀ। ਹਾਂ, ਆਉਂਦੇ ਸੀਗੇ, ਪਾਣੀ ਲੈ ਕੇ ਆਉਂਦੇ ਸੀਗੇ, ਆਹ ਰਾਸ਼ਨ ਦੂਜਾ ਥੋੜ੍ਹਾ ਬਹੁਤਾ ਜਾਣੀ ਦਾ ਵੀ ਅਮ, ਚਾਹ ਮਿੱਠਾ ਜਾਂ ਹੋਰ ਕੋਈ ਵੈਰਾਈਟੀ ਅਚਾਰ ਦੀਆਂ ਅਮ, ਗੁੱਥੀਆਂ ਦਿੰਦੇ ਸੀਗੇ, ਫੀਡ ਦਿੰਦੇ ਸੀਗੇ ਥੋੜ੍ਹੀ ਬਹੁਤੀ ਜਿਵੇਂ ਨਿੱਤ ਦੀ।
ਲੋਕਾਂ ਨੇ ਕਿੰਨੀ ਕੁ ਤੁਹਾਡੀ ਲੋਕਾਂ ਨੇ ਕਿੰਨੀ ਕੁ ਬਾਂਹ ਫੜੀ ਤੁਹਾਡੀ?
ਲੋਕ ਵੀ
ਜਿਵੇਂ ਸੰਤ
ਜਿਵੇਂ ਆ ਵੀਰ ਹੁਣ ਤੂੜੀ ਲੈ ਕੇ, ਜਿਵੇਂ ਤੂੜੀ ਲੈ ਕੇ ਆ ਵੀਰ ਆਏ ਨੇ।
ਲੋਕ ਵੀ ਹੈਲਪ ਕਰਦੇ ਸੀ।
ਨਹੀਂ, ਉਹ ਉਹ ਹਜੇ ਤਾਈਂ ਤਾਂ ਹਜੇ ਨਹੀਂ ਇੱਥੇ ਕੋਈ ਵੀ ਪਹੁੰਚਿਆ।
ਅੱਛਾ,
ਹ- ਹਜੇ ਤੂੜੀ ਤੰਦ ਵਾਲਾ ਕੋਈ ਨਹੀਂ ਪਹੁੰਚਿਆ।
ਇਹ ਵੀਰ ਪਹਿਲੇ ਆ ਜਿਹੜੇ ਆਏ ਆਏ ਆ?
ਆ ਪਹਿਲਾ ਤੁਹਾਡੇ ਤੁਹਾਡੀ ਟਰਾਲੀ ਪਹਿਲੀ ਆਈ ਆ। ਬੇੜੀਆਂ ਤੇ ਲਿਆਉਂਦੇ ਰਹੇ ਅਸੀਂ ਉੱਥੋਂ ਜਾ ਜਾ ਕੇ, ਜਿਹੜੀ ਅ, ਜੇ ਸਾਨੂੰ ਫੀਡ ਮਿਲਣੀ ਉਹ ਵੀ ਕੌਲਿਆਂ ਨਾਲ ਫੀਡ ਮਿਲਦੀ ਸੀ ਮਿਣ ਕੇ, ਸਰਕਾਰੀ ਫੀਡ ਆਉਂਦੀ ਸੀ ਜਿਹੜੀ।
ਹਾਂ। ਅੱਛਾ।
ਤੇ ਜਿਹੜੀ ਦੂਜੀ ਆ ਮ, ਸੰਸਾ ਵਾਲੇ ਜਿਹੜੇ ਉੱਥੇ ਕੋਈ ਦੇ ਦਿੰਦੇ ਸੀ, ਸੰਤ ਆਏ ਸੀਗੇ ਬਾਬਾ ਜੀ, ਉੱਥੇ ਦੇ ਕੇ ਗਏ ਸੀ ਗੱਟੇ, ਉਹ ਅਸੀਂ ਬੇੜੀਆਂ ਤੇ ਲਿਆਂਦੇ ਸੀ ਜਾ ਕੇ।
ਅੱਛਾ, ਕਿਹੜਾ ਕਿਹੜਾ ਪਿੰਡ ਵੀਰ ਆਪਣਾ, ਕਿੱਥੋਂ ਤੂੜੀ ਲੈ ਕੇ ਆਏ ਹੋ ਤੁਸੀਂ?
ਨਹੀਂ, ਹੁਣ ਵੀਰ ਲੈ ਕੇ
ਆਪਣਾ ਪਿੰਡ ਬਾਈ ਮਾਛੀ ਹੈ ਜੀ, ਜ਼ਿਲ੍ਹਾ ਮੋਗਾ।
ਜ਼ਿਲ੍ਹਾ ਮੋਗਾ।
ਹਾਂਜੀ।
ਅੱਛਾ, ਤੇ
ਸਾਡਾ ਤਾਂ ਹੁਣ ਮਾਲ ਵੀ ਅੰਦ- ਉੱਥੇ ਹੀ ਖੜਾ ਘਰੇ।
ਅੱਛਾ ਆ ਹੁਣ ਹਾਂਜੀ ਬਾਪੂ ਜੀ, ਕੀ ਕਹਿਣਾ ਚਾਹੁੰਦੇ ਜੀ?
ਕਰੋ ਗੱਲ।
ਹਾਂਜੀ।
ਕਿਵੇਂ ਕੀ ਕਹਿੰਦੇ ਪਏ ਹੋ?
ਥੋੜਾ ਉੱਚਾ ਸਮਝਾ ਥੋੜਾ ਜਿਹਾ।
ਕੀ?
ਅੱਛਾ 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 ਖਾਲਸਾ ਜੀ, ਇਹ ਵੀਰ ਆਏ ਨੇ ਸੇਵਾ ਲੈ ਕੇ, ਮਾੜਾ ਜਿਹਾ ਦੱਸਿਓ, ਕਰਿਓ ਇਹਨਾਂ ਦਾ ਨਾਲੇ ਤਾਂ।
ਯਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਵੱਡਾ ਨੁਕਸਾਨ ਹੋਇਆ ਸਾਰੇ ਪੰਜਾਬ ਦੇ ਵਿੱਚ।
ਤੇ ਇਹ ਵੀਰ ਅੱਗੇ ਵੀ ਦੋ ਚੱਕਰ ਲੱਗ ਗਏ ਆ ਇੱਥੇ ਆਪਣੇ ਏਰੀਏ ਦੇ ਵਿੱਚ ਹੀ। ਸੰਗਤਾਂ ਨੂੰ ਰਾਸ਼ਨ ਪਾਣੀ ਤੇ ਤੂੜੀ ਵਗੈਰਾ ਉਦੋਂ ਵੀ ਮੁਹੱਈਆ ਕਰਾਇਆ। ਤੇ ਹੁਣ ਫਿਰ ਵੀਰ ਨੇ ਫੋਨ ਕੀਤਾ ਸੀ ਕੱਲ, ਤੇ ਮੈਂ ਕਿਹਾ ਵੀ ਜਿਵੇਂ ਮੰਨ ਲਓ ਅੰਦਰ ਪਿੰਡ ਹੁਣ ਪਾਣੀ ਸੁੱਕ ਗਿਆ ਤੇ ਹੁਣ ਅੰਦਰ ਜਾਣ ਦਾ ਮੌਕਾ ਵੀ ਜਿਹੜਾ ਹੈ ਬੜਾ, ਆਪ ਜਾ ਕੇ ਤੁਸੀਂ ਹੱਥੀਂ ਸੇਵਾ ਅੱਗੇ ਵੀ ਕੀਤੀ ਹੈ ਤੇ ਹੁਣ ਵੀ ਕਰਨੀ ਹੈ। ਹੁਣ ਇਹ ਵੀਰ ਫੀਡ ਵੀ ਲੈ ਕੇ ਆਏ ਨੇ ਤੇ ਤੂੜੀ ਵੀ ਲੈ ਕੇ ਆਏ ਨੇ ਤੇ ਪਿੰਡ ਆਏ ਕੌਡੀ ਵਾਲੇ, ਜਿਹੜਾ ਕੰਬੋ ਖੁਰਦ।
ਹਾਂਜੀ, ਕੰਬੋ।
ਕੰਬੋ ਖੁਰਦ। ਤੇ ਇੱਥੇ ਵੀਰ ਦੱਸ ਰਹੇ ਨੇ ਵੀ ਅੱਗੇ ਅਜੇ ਤੱਕ ਚਲੋ ਟਰਾਲੀ ਤਾਂ ਨਹੀਂ ਆਈ, ਵੈਸੇ ਆਉਂਦੇ ਰਹੇ ਆ ਬੰਨ ਤੇ ਵੀ, ਤੁਹਾਨੂੰ ਪਤਾ ਹੀ ਹੈ ਜੀ, ਸਾਰੀਆਂ ਸਾਰੇ ਆਉਂਦੇ ਰਹੇ, ਸਾਰੇ ਸਮਾਜ ਸੇਵੀ।
ਹਾਂਜੀ, ਹਾਂਜੀ,
ਅਸੀਂ ਵੀ ਘੱਟੋ ਘੱਟ ਚਾਰ ਪੰਜ ਚੱਕਰ ਲਾ ਕੇ ਗਏ ਆ, ਚਾਰਾ ਵੀ ਦੇ ਕੇ ਆਏ, ਰਸਤ ਪਾਣੀ ਵੀ ਦੇ ਕੇ ਆਏ।
ਨਾਲ ਹੀ ਦੇ ਕੇ ਗਏ।
ਹਾਂਜੀ ਹਾਂਜੀ, ਬੇੜੀਆਂ ਦਾ ਹੀ।
ਹਾਂ, ਉਹ ਉਹ ਬਿਲਕੁਲ ਉਦੋਂ ਉਦੋਂ ਬੇੜੀਆਂ ਨਾਲ ਹੀ ਸੀ ਤੇ ਹੁਣ ਚਲੋ ਆਉਣ ਦਾ ਇੱਕ ਤੇ ਮੈਂ ਬੇਨਤੀ ਕਰਨਾ ਹੈ ਸਾਰੇ ਵੀਰਾਂ ਨੂੰ ਵੀ ਹੁਣ ਜਿਵੇਂ ਪਾਣੀ ਲੈ ਗਿਆ ਨਾ, ਜਿਵੇਂ ਹਰਾ ਚਾਰਾ ਦੀ ਬੜੀ ਕਿੱਲਤ ਆ, ਉਹ ਵੀ ਪਹੁੰਚਾਓ, ਫੀਡ ਵਗੈਰਾ ਹੋਰ ਪਹੁੰਚਾਓ, ਕਿਉਂਕਿ ਇਹ ਨਹੀਂਗਾ ਵੀ ਜੇ ਵੀਰ ਇੱਕ ਬੋਰੀ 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 ਦੇ ਜਾਣਗੇ ਤਾਂ ਦੋ ਦੋ ਪੰਡਾਂ, ਚਾਰ ਚਾਰ ਪੰਡਾਂ ਤੂੜੀ ਦੇ ਜਾਣਗੇ ਤੇ ਸਿਰੇ ਲੱਗ ਜੂਗਾ, ਕਿਉਂਕਿ ਤੂੜੀਆਂ ਵੀ ਇਹਨਾਂ ਦੀਆਂ ਗਲੀਆਂ ਪਈਆਂ ਨੇ।
ਪਹਿਲਾ ਗੇੜਾ।
ਤੇ ਗਾਂਹ ਆਉਣ ਵਾਲਾ ਜਿਹੜਾ ਸਮਾਂ ਹੈ ਉਹ ਆ ਇਹ ਜ਼ਿਮੀਂਦਾਰ ਨੇ ਸਾਰੇ ਵੀਰ, ਇਹਨਾਂ ਦੀਆਂ ਜਿਹੜੀਆਂ ਪੈਲੀਆਂ ਦੇ ਵਿੱਚ ਰੇਤਾ ਪੈ ਗਈ ਹੈ, ਉਹਦੇ ਬਾਰੇ ਵੀ ਆਪਾਂ ਥੋੜਾ ਜਿਹਾ ਕਰਾਉਣੀ ਹੈ। ਫਿਰ ਆਪਾਂ ਉਸ ਤੋਂ ਬਾਅਦ ਦੇ ਵਿੱਚ ਇਹਨਾਂ ਨੇ ਕਣਕ ਵੀ ਬੀਜਣੀ ਹੈ, ਡਾਈ ਬੀ ਸਭ ਕੁਝ ਜਿਹੜਾ ਹੈ, ਸਾਰੀ ਸਹੂਲਤ ਉਹਦੇ ਲਈ ਆਪਾਂ ਜ਼ੋਰ ਦਈਏ। ਚਲੋ ਜਿਹੜਾ ਖਾਣ ਪੀਣ ਵਾਲਾ ਰਾਸ਼ਨ ਹੈ, ਮੈਂ ਸਮਝਦਾ ਵੀ ਚਲੋ ਤੁਸੀਂ ਗੁੱਸਾ ਨਾ ਕਰਿਓ ਵੀ, ਪਰ ਮੈਂ ਇਹ ਚੀਜ਼ ਸਮਝਦਾ ਵੀ ਖਾਣ ਪੀਣ ਵਾਲੇ ਰਾਸ਼ਨ ਤੋਂ ਥੋੜਾ ਜਿਹਾ ਸੰਕੋਚੀਏ, ਪਰ ਜਿਹੜੇ ਇਹਦੇ ਜ਼ਿਮੀਂਦਾਰ ਨੇ ਇਹਨਾਂ ਦੀਆਂ ਜਿਹੜੀਆਂ ਬਿਜਾਈ ਆ ਉਹ ਆਪਾਂ ਸਾਰੇ ਰਲ ਮਿਲ ਕੇ ਕਰਾਈਏ। ਇਹੀ ਮੈਂ ਸਾਰੇ ਪੰਜਾਬ ਦੇ ਵਾਸੀਆਂ ਨੂੰ, ਜਿਹੜੇ ਸਮਾਜ ਸੇਵੀ ਸਾਰਿਆਂ ਨੂੰ ਬੇਨਤੀ ਕਰਨਾ ਕਿ ਹੁਣ ਰਾਸ਼ਨ ਨਾਲੋਂ ਬੀਜ ਦਾ ਬੀਜ ਤੇ ਤੇਲ ਵਗੈਰਾ ਜਾਂ ਕਿਸੇ ਕੋਲ ਕੋਈ ਟਰੈਕਟਰ ਹੈਗਾ ਉਹ ਕੋਈ ਆਣ ਕੇ ਹੈਲਪ ਕਰਕੇ ਜਾਵੇ ਇਹਨਾਂ ਵੀਰਾਂ ਦੀ ਆਉਣ ਵਾਲੇ ਸਮੇਂ ਦੇ ਵਿੱਚ, ਤੇ ਜਾਂ ਹਰਾ ਚਾਰਾ ਤੇ ਫੀਡ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।